ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਨਾ ਸਿੱਧੀ ਸਲਵਾਰ ਬਣਾਉਣੀ ਦੱਸੂੰਗੀ। ਇਹ ਸਲਵਾਰ ਮੈਨੂੰ ਲੱਗਦਾ ਵੀ ਹੁਣ ਵਾਲੇ ਬੱਚਿਆਂ ਤੋਂ ਬਣਾਉਣੀ ਹੀ ਨਹੀਂ ਆਉਣੀ ਤੇ ਬਣਾਈ ਹੀ ਨਹੀਂ ਹੋਣੀ ਕਦੇ ਪਹਿਲਾਂ। ਅੱਜ ਤੋਂ ਪੱਚੀ ਕੁ ਸਾਲ ਪਹਿਲਾਂ ਮੈਨੂੰ ਲੱਗਦਾ ਬਜ਼ੁਰਗ ਔਰਤਾਂ ਜਿਹੜੀਆਂ ਸੀਗੀਆਂ ਸਾਰੀਆਂ ਇਹ ਸਲਵਾਰ ਨੂੰ ਪਹਿਨਦੀਆਂ ਹੁੰਦੀਆਂ ਸੀ। ਸਿੱਧੀ ਸਲਵਾਰ ਹੈਗੀ, ਇਹਦੇ ਵਿੱਚ ਆਪਣੇ ਬੈਲਟ ਅਟੈਚ ਨਹੀਂ ਹੁੰਦੀਗੀ। ਆਹ ਦੇਖੋ, ਮੈਂ ਸਲਵਾਰ ਦੀ ਕਟਿੰਗ ਕਰਕੇ ਰੱਖੀ ਹੋਈ ਹੈਗੀ ਤੇ ਆ ਇਹਦੀਆਂ ਜਿਹੜੇ ਵਾਲੇ ਹੈਗੇ ਹੈਗੇ ਤੇ ਇਹਦੀ ਮੂਰੀ ਹੈ, ਇਹਦੇ 'ਚ ਬੈਲਟ ਨਹੀਂ ਲੱਗਦੀ ਹੁੰਦੀ ਹੈ ਸਲਵਾਰ ਦੇ ਵਿੱਚ। ਮੈਂ ਤੁਹਾਨੂੰ ਸਟਿਚਿੰਗ ਕਰਨੀ ਦੱਸੂੰਗੀ ਇਹਦੀ ਸਟਾਰਟਿੰਗ ਤੋਂ ਸਟੈਪ ਬਾਏ ਸਟੈਪ। ਅੱਜ ਤਾਂ ਮੈਂ ਇਹਦੀ ਕਟਿੰਗ ਕਰ ਲਈ ਹੈਗੀ। ਜੇ ਤੁਹਾਨੂੰ ਤੁਸੀਂ ਇਹਦੀ ਕਟਿੰਗ ਵੀ ਸਿੱਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਤਾਂ ਮੈਂ ਇਹਦੀ ਕਟਿੰਗ ਕਰਨੀ ਵੀ ਸਿਖਾ ਦੂੰਗੀ। ਪਹਿਲਾਂ ਮੈਂ ਇਹਦੀ ਕਟਿੰਗ ਕਰ ਲਈ ਹੈ, ਹੁਣ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਮੈਨੂੰ ਇਹ ਸ਼ੇਅਰ ਕਰਨੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਬਣਾਉਣੀ ਹੈਗੀ ਇਹ ਸਲਵਾਰ ਹੈ ਜਿਹੜੀ। ਬਿਲਕੁਲ ਸਿੱਧੀ ਸਲਵਾਰ ਦੇ ਵਿੱਚ ਕੋਈ ਬਲ ਨਹੀਂ ਪੈਣਗੇ ਤੇ ਕੋਈ ਬੈਲਟ ਅਟੈਚ ਨਹੀਂ ਹੋਊਗੀ। ਸਿਰਫ ਇਹਦੇ 'ਚ ਉੱਪਰੋਂ ਆਪਾਂ ਲੇਫਾ ਫੋਲਡ ਕਰਾਂਗੇ ਤੇ ਮੂਰੀਆਂ ਬਣਾਵਾਂਗੇ। ਮੈਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਕਰਨੀ ਹੈ ਸਟੈਪ ਬਾਏ ਸਟੈਪ। ਇਹ ਦੇਖੋ ਜੀ, ਇਹ ਕੁੰਦੀਆਂ ਕੱਟ ਕੇ ਮੈਂ ਰੱਖੀਆਂ ਹੋਈਆਂ ਨੇਗੀਆਂ। ਇਹਨਾਂ ਨੂੰ ਆਪਾਂ ਹੁਣ ਅਲੱਗ ਕਰਾਂਗੇ ਤੇ ਝੋਲੀ ਵਾਲੀ ਸਿਲਾਈ ਲਗਾਵਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਕੁੰਦੀਆਂ ਨੇਗੀਆਂ, ਆਹ ਝੋਲੀ ਵਾਲੀ ਸਿਲਾਈ ਹੈਗੀ। ਇਹਨੂੰ ਮੈਂ ਕੱਪੜੇ ਨੂੰ ਫੋਲਡ ਕਰਕੇ ਇਸੇ ਤਰ੍ਹਾਂ ਕਟਿੰਗ ਕੀਤੀ ਹੋਈ ਹੈਗੀ, ਇਹਨਾਂ ਨੂੰ ਮੈਂ ਅਲੱਗ ਨਹੀਂ ਕੀਤਾ ਹੋਇਆ। ਦੇਖੋ, ਇਹਦੇ ਤੇ ਵੀ ਆਪਾਂ ਸਿਲਾਈ ਲਗਾਵਾਂਗੇ, ਝੋਲੀ ਵਾਲੀ ਸਿਲਾਈ ਆਪਾਂ ਜਿਸ ਤਰ੍ਹਾਂ ਨਾਰਮਲ ਸਲਵਾਰ ਦੀ ਲਗਾਉਂਦੇ ਹੁੰਦੇ ਹਾਂ। ਇਹਦੀ ਝੋਲੀ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ ਕਿਉਂਕਿ ਇਹਦੇ 'ਚ ਬੈਲਟ ਨਹੀਂ ਲਗਾਉਂਦੇ, ਇਸ ਕਰਕੇ ਆਪਾਂ ਝੋਲੀ ਵਾਲਾ ਸਾਰਾ ਮਾਰਜਨ ਜਿਹੜਾ ਹੈਗਾ ਗਾ, ਜਿਹੜੀ ਬਾਰਾਂ ਸਾਢੇ ਬਾਰਾਂ ਇੰਚ ਦੀ ਜਿਹੜੀ ਝੋਲੀ ਹੈ, ਆਪਾਂ ਇਸੇ ਦੇ ਵਿੱਚੋਂ ਹੀ ਤਿਆਰ ਕਰਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਸਿਲਾਈ ਲਗਾਵਾਂਗੇ, ਸਟਾਰਟ ਕਰਾਂਗੇ ਇੱਥੋਂ ਸਿਲਾਈ ਲਗਾਉਣੀ। ਇੱਥੋਂ ਲੈ ਕੇ ਇੱਥੇ ਆ ਕੇ ਆਪਾਂ ਇਹਨੂੰ ਜਿਹੜਾ ਹੈ ਫੋਲਡ ਕਰਾਂਗੇ। ਦੇਖੋ, ਇਸ ਤਰ੍ਹਾਂ ਸਿਲਾਈ ਬੈਕ ਮੋੜ ਕੇ ਇਹਨਾਂ ਦੋਨੇ ਪਾਸਿਆਂ ਨੂੰ ਅਲੱਗ ਕਰ ਲਾਂਗੇ ਆਪਾਂ। ਦੋ ਕੁੰਦੇ ਜਿਹੜੇ ਜੋੜੇ ਆਪਾਂ ਨੇ, ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਅਲੱਗ ਕਰਕੇ, ਇਹ ਆਪਾਂ ਕਟਿੰਗ ਨਹੀਂ ਕੀਤੀ ਹੋਈ, ਇਹਨੂੰ ਆਪਾਂ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ ਜਾਂ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਸਿਲਾਈ ਵੀ ਲਗਾ ਸਕਦੇ ਹਾਂ। ਆਪਾਂ ਨਾਰਮਲੀ ਝੋਲੀ ਵਾਲੀ ਸਿਲਾਈ ਇਸ ਤਰ੍ਹਾਂ ਫੋਲਡ ਕਰਕੇ ਹੀ ਲਗਾਉਂਦੇ ਹੈਗੇ, ਦੱਬ ਦਿੰਦੇ ਹਾਂ ਇਹਨੂੰ ਸਿਲਾਈ ਨੂੰ ਆਪਾਂ ਤਾਂ ਕਿ ਪੱਕੀ ਹੋ ਜਾਏ ਸਿਲਾਈ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਨੂੰ ਦੱਬਦੇ ਹੋਏ, ਠੀਕ ਕਰਦੇ ਹੋਏ ਇਸ ਤਰ੍ਹਾਂ ਲਗਾ ਲੈਣੀ ਹੈਗੀ। ਤੇ ਦੂਜੇ ਜਿਹੜੇ ਦੋ ਕੁੰਦੇ ਨੇਗੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਸਿਲਾਈ ਲਗਾ ਕੇ ਇਸੇ ਤਰ੍ਹਾਂ ਜਿਹੜੀ ਦੁਬਾਰਾ ਤੋਂ ਸਿਲਾਈ ਨੂੰ ਇਸ ਤਰ੍ਹਾਂ ਫੋਲਡ ਕਰਦੇ ਹੋਏ ਦੱਬਾਂਗੇ। ਪਿੱਛੇ ਦੇਖ ਸਕਦੇ ਹੋ ਤੁਸੀਂ ਸਿਲਾਈ ਕਿੰਨੀ ਫਿਨਿਸ਼ਿੰਗ ਦੇ ਨਾਲ ਕਿੰਨੀ ਸੋਹਣੀ ਸਿਲਾਈ ਲੱਗ ਰਹੀ ਹੈ। ਇਸ ਤਰ੍ਹਾਂ ਤੁਸੀਂ ਚਾਰੇ ਕੁੰਦੀਆਂ ਨੂੰ ਜੋੜ ਲਓ। ਇਹ ਦੋ ਆਪਾਂ ਜੋੜ ਲਈਆਂ, ਦੂਸਰੀ ਦੂਸਰੀ ਸਾਈਡ ਵਾਲੀ ਜਿਹੜਾ ਆਪਣੇ ਕੋਲੇ ਆ ਪੱਲਾ ਬਚ ਗਿਆ ਹੈਗਾ, ਇਹ ਦੇਖੋ, ਇਹਦੀ ਵੀ ਤੁਸੀਂ ਆ ਝੋਲੀ ਵਾਲੀ ਸਿਲਾਈ ਲਗਾ ਕੇ ਤਿਆਰ ਕਰ ਲੈਣੀ ਹੈਗੀ। ਆ ਦੇਖੋ ਜੀ, ਝੋਲੀ ਵਾਲੀਆਂ ਦੋਨੇ ਸਿਲਾਈਆਂ ਆਪਾਂ ਲਗਾ ਲਈਆਂ ਨੇਗੀਆਂ, ਇੱਕ ਇੱਧਰਲੀ ਸਾਈਡ ਹੈ, ਇੱਕ ਇੱਧਰਲੀ ਸਾਈਡ ਹੈ। ਇਹਨਾਂ ਦੇ ਵਿੱਚੋਂ ਆਪਾਂ ਇੱਕ ਜਿਹੜੇ ਆ ਕੁੰਦੇ ਜਿਹੜੇ ਜਿਵੇਂ ਨਾਰਮਲ ਸਲਵਾਰ 'ਚ ਆਪਾਂ ਬਾਲੇ ਜੜਦੇ ਹੁੰਦੇ ਹੈਗੇ, ਇਸ ਤਰ੍ਹਾਂ ਆਪਾਂ ਬਾਲੇ ਜੜਾਂਗੇ, ਇੱਕ ਸਿਲਾਈ ਨੂੰ ਫੜਾਂਗੇ ਇਸ ਤਰ੍ਹਾਂ। ਤੇ ਇਹਨਾਂ ਦੇ ਵਿੱਚੋਂ ਆ ਜਿਹੜੇ ਆਪਾਂ ਬਾਲੇ ਕੱਟੇ ਹੋਏ ਹੈਗੇ, ਇਹ ਦੋ ਨੇ, ਦੋ ਦੇ ਵਿੱਚੋਂ ਇੱਕ ਇਹਨਾਂ 'ਚੋਂ ਆਪਾਂ ਇਹਦੇ ਨਾਲ ਪਹਿਲਾਂ ਅਟੈਚ ਕਰਾਂਗੇ। ਬਿਗਨਰਸ ਦੇ ਲਈ ਦੱਸਦੀ ਹਾਂ, ਪਹਿਲਾਂ ਇੱਕ ਸਾਈਡ ਨੂੰ ਅਟੈਚ ਕਰ ਲਿਆ ਕਰੋ, ਫਿਰ ਦੂਸਰੀ ਸਾਈਡ ਨੂੰ ਅਟੈਚ ਕਰਨਾ ਹੈਗਾ। ਮੈਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ।
ਇਹ ਦੇਖੋ ਜੀ, ਬਿਗਨਰਸ ਦੇ ਲਈ ਮੈਂ ਦੱਸ ਰਹੀ ਹਾਂ, ਜਿਹੜੇ ਸਟਿਚਿੰਗ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੈਗਾ, ਬਿਗਨਰਸ ਨੂੰ ਦੱਸ ਰਹੀ ਹਾਂ। ਇਸ ਤਰ੍ਹਾਂ ਨਾ ਜਦੋਂ ਆਪਾਂ ਝੋਲੀ ਵਾਲੀ ਸਿਲਾਈ ਲਗਾ ਲਈ, ਉਸ ਤੋਂ ਬਾਅਦ ਇੱਕ ਕੁੰਦੀ ਲੈ ਲਿਆ ਕਰੋ, ਇੱਕ ਦੇ ਦੋਨੇ ਪਾਸੇ ਬਾਲੇ ਜੋੜ ਲਿਆ ਕਰੋ, ਫਿਰ ਇਹਦੇ ਨਾਲ ਆਸਾਨੀ ਹੋ ਜਾਂਦੀ ਹੈ ਕਿ ਕਦੇ ਵੀ ਤੁਹਾਨੂੰ ਦਿੱਕਤ ਨਹੀਂ ਆਉਂਦੀ। ਇਹਦੇ ਇੱਧਰਲੇ ਪਾਸੇ ਵੀ ਆਪਾਂ ਇੱਕ ਬਾਲਾ ਜੋੜ ਲਾਂਗੇ, ਇੱਕ ਇੱਧਰਲੀ ਸਾਈਡ ਜੋੜ ਲਾਂਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਸਿਲਾਈ ਲਗਾਉਣੀ। ਠੀਕ, ਇਸ ਤਰ੍ਹਾਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਣ ਲੈਣਾ ਗਾ ਧਿਆਨ ਨਾਲ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਮਸ਼ੀਨ ਦੇ ਪੈਰ ਨੀਚੇ ਨੂੰ ਰੱਖਾਂਗੇ ਤੇ ਸਿਲਾਈ ਲਗਾਵਾਂਗੇ। ਦਿਖਾਉਣੀ ਹੈ ਇਸ ਤਰ੍ਹਾਂ। ਕੋਈ ਵੀ ਸਿਲਾਈ ਲਗਾਉਣ ਤੋਂ ਪਹਿਲਾਂ ਤੁਸੀਂ ਨਾ ਪੱਕੀ ਕਰ ਲਿਆ ਕਰੋ ਸਿਲਾਈ ਨੂੰ, ਇਹ ਜ਼ਰੂਰੀ ਹੈਗਾ ਵੀ ਸਿਲਾਈ ਨੂੰ ਪੱਕੀ ਜ਼ਰੂਰ ਕਰ ਲਓ, ਮੁੜ ਕੇ ਸਟਿਚਿੰਗ ਇੱਥੇ ਸਟਿਚ ਜਿਹੜਾ ਲਾ ਲਓ। ਇਸ ਤਰ੍ਹਾਂ ਆਪਾਂ ਇਹ ਪੂਰੀ ਸਿਲਾਈ ਕੰਪਲੀਟ ਕਰ ਲਾਂਗੇ ਲਗਾ। ਤੋ ਜੀ ਇਸ ਤਰ੍ਹਾਂ ਸਿਲਾਈ ਲਗਾ ਕੇ ਆਪਾਂ ਪੂਰੀ ਕਰ ਲਈ ਹੈਗੀ ਤੇ ਇੱਥੇ ਵੀ ਆਪਾਂ ਲੌਕ ਕਰ ਦਾਂਗੇ ਸਿਲਾਈ ਨੂੰ। ਹੁਣ ਆਪਾਂ ਦੇਖੋ ਇਸ ਤਰ੍ਹਾਂ ਇਸੇ ਕੁੰਦੀ ਦੇ ਦੂਜੇ ਪਾਸੇ 'ਚ ਆਪਾਂ ਜਾ ਕੇ ਆਹ ਆਹ ਵਾਲੀ ਜਿਹੜੀ ਕੁੰਦੀ ਹੈ ਦੂਜੇ ਪਾਸੇ 'ਚ ਆਪਾਂ ਇਹਦੇ 'ਚ ਦੂਸਰਾ ਜਿਹੜਾ ਬਾਲਾ ਹੈਗਾ ਅਟੈਚ ਕਰ ਲਾਂਗੇ ਆਪਾਂ। ਇਹ ਦੇਖੋ ਜੀ, ਇੱਕੋ ਹੀ ਕੁੰਦੀ ਦਾ ਦੋਨੇ ਪਾਸੇ ਮੈਂ ਇੱਕ ਆਹ ਵਾਲਾ ਬਾਲਾ ਰਹਿ ਗਿਆ, ਜਿਵੇਂ ਗੋਡੇ ਵੀ ਕਈ ਲੋਕ ਕਹਿੰਦੇ ਆ, ਇਹ ਵਾਲਾ ਬਾਲਾ ਰਹਿ ਗਿਆ, ਵਿਚਾਲੇ ਆਹ ਕੁੰਦੀ ਆ ਗਈ, ਆ ਝੋਲੀ ਵਾਲੀ ਸਿਲਾਈ ਹੋ ਗਈ, ਇੱਕ ਬਾਲਾ ਆਪਾਂ ਇੱਧਰਲੇ ਪਾਸੇ ਲਾ ਲਿਆ। ਹੁਣ ਆਪਾਂ ਕੀ ਕਰਾਂਗੇ, ਜਿਹੜੀ ਦੂਸਰੀ ਕੁੰਦੀ ਹੈ ਦੇਖੋ ਧਿਆਨ ਨਾਲ ਆਪਾਂ ਇਹਨੂੰ ਝੋਲੀ ਵਾਲੀ ਸਿਲਾਈ ਉੱਪਰਲੇ ਪਾਸੇ ਹੋਣੀ ਚਾਹੀਦੀ ਹੈ। ਦੇਖੋ ਇਹ ਝੋਲੀ ਵਾਲੀ ਸਿਲਾਈ ਦੇ ਨਾਲ ਬਿਲਕੁਲ ਆਪਾਂ ਝੋਲੀ ਵਾਲੀ ਸਿਲਾਈ ਮਿਲਾ ਲਾਂਗੇ। ਦੇਖੋ ਇਸ ਤਰ੍ਹਾਂ ਤੁਹਾਡੀ ਸਲਵਾਰ ਸਿੱਧੀ ਸਹੀ ਜੁੜੀ ਜਾਊਗੀ, ਨਹੀਂ ਤਾਂ ਸਹੀ ਨਹੀਂ ਜੁੜੀ ਜਾਊਗੀ। ਕਈ ਵਾਰੀ ਨਾ ਇਹਨੂੰ ਪੁੱਠੀ ਵੀ ਜੜ ਲੈਂਦੇ ਨੇ ਬਿਗਨਰਸ ਜਿਹੜੇ ਹੈਗੇ ਆ। ਦੇਖੋ ਝੋਲੀ ਵਾਲੀ ਸਿਲਾਈ ਨਾਲ ਝੋਲੀ ਵਾਲੀ ਸਿਲਾਈ ਮਿਲਾ ਲਈ ਤੇ ਇਸ ਤਰ੍ਹਾਂ ਇਸ ਨੂੰ ਕੁੰਦੀ ਨੂੰ ਇਸ ਕੁੰਦੀ ਦੇ ਨਾਲ ਮਿਲਾ ਲਾਂਗੇ ਤੇ ਆਹ ਵਾ ਜਿਹੜਾ ਐਕਸਟਰਾ ਆਪਣਾ ਜਿਹੜਾ ਬਾਲੇ ਵਾਲਾ ਕੱਪੜਾ ਬਚ ਗਿਆ ਹੈਗਾ, ਦੇਖੋ ਇਹਨੂੰ ਇਸ ਤਰ੍ਹਾਂ ਸਿਲਾਈ ਨੂੰ ਫੜ ਕੇ ਇਸ ਤਰ੍ਹਾਂ ਸਿਲਾਈ ਆਪਾਂ ਲਗਾ ਲਾਂਗੇ। ਇਹ ਵਾਲੀ ਕੁੰਦੀ ਨੂੰ ਇੱਕ ਆਹ ਸਿਲਾਈ ਲਗਾਵਾਂਗੇ ਆਪਾਂ। ਦੇਖੋ ਮੂਹਰੀ ਤੱਕ, ਮੂਹਰੀ ਵਾਲੀ ਜਿਹੜੀ ਸਿਲਾਈ ਆਪਣੀ ਆ ਜੂਗੀ ਆਪਣੇ ਆਪ। ਇਹ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਦਾ ਤੁਹਾਡਾ ਜਿਹੜਾ ਪੈਟਰਨ ਹੈ ਬਣ ਜੂਗਾ। ਇੱਥੇ ਆਪਾਂ ਮੂਹਰੀ ਬਣਾਵਾਂਗੇ ਤੇ ਐਵੇਂ ਤੁਸੀਂ ਝੋਲੀ ਵਾਲੀ ਸਿਲਾਈ ਤੋਂ ਫੜ ਕੇ ਇਹਨੂੰ ਦੇਖੋ ਇੱਧਰਲੀ ਸਾਈਡ ਜਾਵਾਂਗੇ ਆਪਾਂ ਐਵੇਂ, ਤੇ ਜਿਹੜਾ ਆਹ ਵਾਲਾ ਗੋਡਾ ਹੈਗਾ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਅਟੈਚ ਕਰ ਲਾਂਗੇ। ਇੱਥੇ ਵੀ ਇੱਕ ਆਪਾਂ ਸਿਲਾਈ ਲਗਾ ਲਾਂਗੇ ਇਸ ਤਰ੍ਹਾਂ। ਇਹ ਸਿਲਾਈਆਂ ਲਗਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਅੱਗੇ ਦਾ ਪ੍ਰੋਸੀਜਰ ਕਿਸ ਤਰ੍ਹਾਂ ਕਰਨਾ ਹੈ। ਆਹ ਦੇਖੋ ਜੀ, ਆਪਾਂ ਪੂਰੀ ਸਲਵਾਰ ਅਟੈਚ ਕਰ ਲਈ ਹੈ, ਤੁਸੀਂ ਨੀਚੇ ਤੱਕ ਦੇਖ ਸਕਦੇ ਹੋ ਇਸ ਸਲਵਾਰ ਨੂੰ। ਇਸ ਤਰ੍ਹਾਂ ਮੈਂ ਅੱਗੇ ਅੱਗੇ ਪੂਰੀ ਤੁਹਾਨੂੰ ਦਿਖਾਉਂਗੀ। ਇਸ ਤਰ੍ਹਾਂ ਦੀ ਸਲਵਾਰ ਹੈਗੀ। ਇਸ ਤਰ੍ਹਾਂ ਦੇਖੋ ਮੈਂ ਇਹਨੂੰ ਅਟੈਚ ਕਰ ਲਿਆ ਹੈਗਾ, ਇਹਦੇ ਤੇ ਕੋਈ ਵੀ ਬੈਲਟ ਨਹੀਂ ਲੱਗਣੀ। ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ ਕਿਸ ਤਰ੍ਹਾਂ ਦੀ ਸਿਲਾਈ ਲਗਾਉਣੀ ਹੈ।
ਹੁਣ ਆਪਾਂ ਇਹਦਾ ਇੱਥੋਂ ਨੇਫਾ ਫੋਲਡ ਕਰਾਂਗੇ। ਵੈਸੇ ਤਾਂ ਤੁਸੀਂ ਪੂਰੇ ਗੁਲਾਈ ਤੇ ਪੂਰੀ ਸਲਵਾਰ ਦਾ ਹੀ ਨੇਫਾ ਫੋਲਡ ਕਰਨਾ ਕਿਤੋਂ ਵੀ ਲੱਗ ਸਕਦੇ ਹੋ, ਪਰ ਮੈਂ ਝੋਲੀ ਵਾਲੀ ਸਿਲਾਈ ਤੋਂ ਹੀ ਲੱਗੂੰਗੀ। ਇਸ ਤਰ੍ਹਾਂ ਆਪਾਂ ਦੋ ਇੰਚ ਕੱਪੜਾ ਜਿਹੜਾ ਹੈਗਾ, ਦੋ ਇੰਚ ਮਾਰਜਨ ਜਿਹੜਾ ਫੋਲਡ ਕਰਨਾ ਹੈਗਾ, ਡੇਢ ਇੰਚ ਦਾ ਨੇਫਾ ਬਣਾਵਾਂਗੇ ਤੇ ਅੱਧਾ ਇੰਚ ਜਿਹੜਾ ਹੈਗਾ ਉਹ ਅੰਦਰਲੀ ਸਾਈਡ ਮੋੜਾਂਗੇ। ਇਹ ਦੇਖੋ, ਇਹ ਦੇਖੋ ਜੀ, ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਦੋ ਇੰਚ ਆਪਾਂ ਫੋਲਡਿੰਗ ਦਾ ਮਾਰਜਨ ਰੱਖਿਆ ਹੋਇਆ ਹੈਗਾ, ਦੋ ਇੰਚ ਦਾ ਰੱਖਾਂਗੇ। ਇਹਦੇ ਵਿੱਚੋਂ ਆਪਾਂ ਅੱਧਾ ਕੁ ਇੰਚ ਫੋਲਡ ਕਰਦੇ ਜਾਵਾਂਗੇ ਤੇ ਦੋ ਇੰਚ ਪੂਰਾ ਜਿਹੜਾ ਕੱਪੜਾ ਆਪਣਾ ਹੋ ਜਾਊਗਾ। ਮੈਂ ਇਸ ਤਰ੍ਹਾਂ ਹੀ ਰੱਖਿਆ ਸੀ, ਅੱਧਾ ਡੇਢ ਇੰਚ ਜਿਹੜਾ ਨੇਫੇ ਦਾ ਤੇ ਅੱਧਾ ਇੰਚ ਮਾਰਜਨ ਜਿਹੜਾ ਫੋਲਡਿੰਗ ਵਾਲਾ ਰੱਖਿਆ ਸੀ। ਇਸ ਤਰ੍ਹਾਂ ਆਪਾਂ ਇਹਨੂੰ ਪੂਰੇ ਨੇਫੇ ਨੂੰ ਫੋਲਡ ਕਰ ਲਾਂਗੇ ਪੂਰਾ ਗੋਲਾਈ 'ਚ, ਜਿੰਨੀ ਆਪਾਂ ਸਲਵਾਰ ਜੜੀ ਹੋਈ ਆ। ਦੇਖੋ, ਇਸ ਤਰ੍ਹਾਂ ਪੂਰੇ ਘੇਰੇ ਤੇ, ਇਹਦੇ 'ਚ ਇਹਦੇ ਤੇ ਕੋਈ ਵੀ ਵਲ ਨਹੀਂ ਪਾਉਣਾ ਤੁਸੀਂ। ਇਸ ਤਰ੍ਹਾਂ ਗੋਲਾਈ 'ਚ ਕਰਦੇ ਹੋਏ ਇੱਥੋਂ ਤੱਕ ਨੇਫਾ ਫੋਲਡ ਕਰਨਾ। ਮੈਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਕਰਨਾ। ਬਿਗਨਰਸ ਦੇਖੋ, ਥੋੜ੍ਹਾ ਜਿਹਾ ਧਿਆਨ ਨਾਲ ਇਸ ਤਰ੍ਹਾਂ ਫੋਲਡਿੰਗ ਜਿਹੜੀ ਹੈਗੀ ਮਿਣ ਕੇ ਜਾਂ ਤਾਂ ਤੁਸੀਂ ਮਾਰਕਿੰਗ ਕਰ ਸਕਦੇ ਹੋ, ਜਾਂ ਤੁਸੀਂ ਇਸ ਤਰ੍ਹਾਂ ਦੂਰ ਦੂਰ ਜਾ ਕੇ ਜੀ ਟੇਪ ਨਾਲ ਦੇਖ ਲਓ ਮਿਣ ਸਕਦੇ ਆ। ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਵਿੱਚੋਂ ਆਪਾਂ ਅੱਧਾ ਇੰਚ ਫੋਲਡਿੰਗ ਦਾ ਰੱਖਾਂਗੇ ਇਸ ਤਰ੍ਹਾਂ ਤੇ ਡੇਢ ਇੰਚ ਨੇਫਾ ਆਪਾਂ, ਮੈਂ ਤੁਹਾਨੂੰ ਦਿਖਾਉਣੀ ਆ ਫੋਲਡ ਕਰਕੇ ਕਿਸ ਤਰ੍ਹਾਂ ਕਰਨਾ। ਇਸ ਤਰ੍ਹਾਂ ਫੋਲਡ ਕਰਦੇ ਜਾਣਾ। ਆਹ ਜਿਹੜੀਆਂ ਸਲਾਈਆਂ ਨੇਗੀਆਂ, ਦੇਖੋ ਆਪਾਂ ਸਲਾਈਆਂ ਲਗਾਈਆਂ ਹੋਈਆਂ ਨੇ, ਇਹ ਸਲਾਈਆਂ ਨੂੰ ਇਸ ਤਰ੍ਹਾਂ ਪਾੜ ਦੇਣਾ ਤੁਸੀਂ, ਨਹੁੰ ਨਾਲ ਇਹਨਾਂ ਨੂੰ ਸਿੱਧੇ ਕਰ ਲਓ। ਇਸ ਤਰ੍ਹਾਂ ਇਹਨੂੰ ਪਾੜਨਾ ਬਹੁਤ ਜ਼ਰੂਰੀ ਹੈਗਾ। ਜੇ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਨਾ ਪਾੜਿਆ ਨਾ ਸਲਾਈਆਂ ਨੂੰ, ਤਾਂ ਤੁਹਾਡੀ ਸਿਲਾਈ ਇੱਥੋਂ ਮੋਟੀ ਜਿਹੀ ਹੋ ਜੂਗੀ, ਸੋਹਣੀ ਨਹੀਂ ਲੱਗਣੀ। ਦੇਖੋ, ਇਸ ਤਰ੍ਹਾਂ ਅੱਗੇ ਅੱਗੇ ਫੋਲਡ ਕਰਦੇ ਜਾਣਾ ਤੇ ਤੁਸੀਂ ਸਿਲਾਈ ਲਗਾਉਂਦੇ ਜਾਣਾ ਪੂਰੇ ਘੇਰੇ ਤੇ, ਇਸ ਤਰ੍ਹਾਂ ਸਿਲਾਈ ਲਗਾ ਦਿਓ। ਆ ਦੇਖੋ ਜੀ, ਨੇਫੇ ਦੀ ਫੋਲਡਿੰਗ ਆਪਾਂ ਕਰ ਲਈ ਹੈਗੀ ਪੂਰੀ, ਚਾਰੇ ਪਾਸੇ ਆਪਾਂ ਫੋਲਡਿੰਗ ਕਰੀ ਆ। ਦੇਖੋ, ਸਾਰਾ ਜਿੰਨਾ ਇਹਦਾ ਮਾਰਜਨ ਸੀਗਾ, ਵੈਸੇ ਤਾਂ ਆਪਾਂ ਇਹਦੇ 'ਚ ਵਲ ਪਾਉਂਦੇ ਹੁੰਦੇ ਆ, ਇਹਦੇ 'ਚ ਆਪਾਂ ਵਲ ਨਹੀਂ ਪਾਉਣੇ ਹੈਗੇ। ਇਸ ਕਰਕੇ ਆਹ ਪੂਰਾ ਆਪਾਂ ਨੇਫਾ ਹੀ ਬਣਾਇਆ ਹੋਇਆ ਹੈਗਾ। ਇਹ ਸਿੱਧੀ ਸਲਵਾਰ ਹੈਗੀ। ਹੁਣ ਵਾਲੇ ਬੱਚਿਆਂ ਨੇ ਤਾਂ ਇਹ ਸਲਵਾਰ ਅੱਧਿਆਂ ਨੇ ਤਾਂ ਦੇਖੀ ਵੀ ਨਹੀਂ ਹੋਣੀ, ਕਿਉਂਕਿ ਬਹੁਤ ਹੀ ਪੁਰਾਣੇ ਬਜ਼ੁਰਗ ਇਹਨੂੰ ਪਾਉਂਦੇ ਨੇ। ਸਾਡੇ ਵੀ ਇੱਥੇ ਇੱਕ ਬਜ਼ੁਰਗ ਮਾਤਾ ਜੀ ਸੀ, ਉਹ ਕਹਿੰਦੇ ਮੈਂ ਤਾਂ ਸਿੱਧੀ ਸਲਵਾਰ ਹੀ ਪਾਉਣੀ ਆ, ਵਲਾਂ ਵਾਲੀ ਸਲਵਾਰ ਤਾਂ ਮੈਂ ਪਾਉਣੀ ਨਹੀਂ, ਪਟਿਆਲਾ ਸਲਵਾਰ। ਵੈਸੇ ਸਿੰਪਲ ਸਲਵਾਰ, ਸਿੱਧੀ ਸਲਵਾਰ ਤਾਂ ਆਪਣੀ ਆਹੀ ਹੈਗੀ ਅਸਲੀ। ਜਿਹੜੀਆਂ ਸਲਵਾਰਾਂ ਨੇ ਤਾਂ ਇਹੀ ਨੇ, ਜਿਹੜੀਆਂ ਆਪਾਂ ਵਲਾਂ ਵਾਲੀਆਂ ਸਲਵਾਰਾਂ ਪਾਉਂਦੇ ਉਹ ਆਪਣੀ ਪਟਿਆਲਾ ਸਲਵਾਰ ਹੈਗੀ। ਦੇਖੋ, ਹੁਣ ਇਹਦੀਆਂ ਮੂਰੀਆਂ ਨੂੰ ਆਪਾਂ ਅਟੈਚ ਕਰਾਂਗੇ। ਹੁਣ ਇਹਦੇ 'ਚ ਕੁਛ ਵੀ ਨਹੀਂ ਬਾਕੀ ਬਚਿਆ ਗਿਆ, ਸਿਰਫ ਮੂਰੀਆਂ ਬਣਾਉਣੀਆਂ ਰਹਿ ਗਈਆਂ ਨੇਗੀਆਂ। ਮੂਰੀਆਂ ਬਣਾਵਾਂਗੇ ਤੇ ਆਪਾਂ ਰੇਬ ਸਿਲਾਈ ਲਗਾ ਦਾਂਗੇ। ਹੁਣ ਮੈਂ ਮੂਰੀਆਂ ਬਣਾਉਂਗੀ। ਮੂਰੀਆਂ ਤੁਸੀਂ ਕਿਸੇ ਵੀ ਤਰੀਕੇ ਦੀਆਂ, ਕਿਸੇ ਵੀ ਡਿਜ਼ਾਈਨ ਦੀਆਂ ਬਣਾ ਸਕਦੇ ਹੋ। ਮੂਰੀਆਂ ਮੈਂ ਸਿਰਫ ਤੁਹਾਨੂੰ ਲਗਾਉਣੀਆਂ ਸਿਖਾ ਸਕਦੀ ਹਾਂ। ਵੈਸੇ ਤਾਂ ਮੈਂ ਇੱਕ ਵੀਡੀਓ ਹੈਗੀ ਹੈ ਜਿਹੜੀ ਸਪੈਸ਼ਲੀ ਮੂਰੀਆਂ ਲਗਾਉਣ 'ਤੇ ਅਪਲੋਡ ਕੀਤੀ ਹੋਈ ਹੈਗੀ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਤੁਹਾਨੂੰ ਉਹਦਾ ਲਿੰਕ ਮਿਲ ਜੂਗਾ। ਹੁਣ ਆਪਾਂ ਇੱਥੇ ਮੂਰੀਆਂ ਲਗਾ ਲਾਂਗੇ। ਮੂਰੀਆਂ ਬਣਾਉਣ ਦੇ ਲਈ ਅਗਰ ਮੈਂ ਮੂਰੀਆਂ ਹੁਣ ਤੁਹਾਨੂੰ ਲਗਾ ਕੇ ਦਿਖਾਉਂਗੀ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂਗੀ।
ਮੂਰੀਆਂ ਲਗਾਉਣ ਵਾਲੀ ਵੀਡੀਓ ਅਪਲੋਡ ਕੀਤੀ ਹੋਈ ਹੈ ਮੈਂ ਆਪਣੇ ਚੈਨਲ ਤੇ, ਤੇ ਰੇਬ ਸਿਲਾਈ ਲਗਾਉਣ ਵਾਲੀ ਵੀ, ਕਿਵੇਂ ਸਹੀ ਤਰੀਕੇ ਦੇ ਨਾਲ ਸਿਲਾਈ ਲਗਾਉਣੀ ਹੈਗੀ, ਇਹ ਸਾਰੀਆਂ ਵੀਡੀਓਜ਼ ਮੈਂ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਦੋਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਦੇ ਦੂੰਗੀ। ਹੁਣ ਆਪਣੀ ਸਲਵਾਰ ਰੈਡੀ ਹੋ ਚੁੱਕੀ ਹੈਗੀ। ਫਾਈਨਲ ਲੁੱਕ ਇਹਦਾ ਮੈਂ ਤੁਹਾਨੂੰ ਜ਼ਰੂਰ ਦਿਖਾ ਦੂੰਗੀ ਕਿ ਕਿਸ ਤਰ੍ਹਾਂ ਦੀ ਬਣੀ ਹੈ ਸਲਵਾਰ। ਬਾਕੀ ਤੁਸੀਂ ਦੇਖ ਸਕਦੇ ਹੋ, ਇਹੀ ਇਹਦੇ ਵਿੱਚ ਡਿਫਰੈਂਸ ਹੈਗਾ। ਮੂਰੀਆਂ ਤਾਂ ਆਪਾਂ ਨਾਰਮਲ ਸਲਵਾਰਾਂ ਦੇ ਵਿੱਚ ਵੀ ਲਗਾਉਂਦੇ ਹੈਗੇ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹੜੇ ਨਵੇਂ ਆਏ ਹੋ, ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਕੋਲੋਂ ਮਿਲ ਜਾਣ। ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਮੈਂ ਇਹਨੂੰ ਬਣਾ ਕੇ ਤੁਹਾਨੂੰ ਇਹਦਾ ਫਾਈਨਲ ਲੁੱਕ ਦਿਖਾਉਂਦੀ ਹਾਂ। ਮੂਰੀਆਂ ਆਪਣੀਆਂ ਬਣ ਗਈਆਂ ਨੇ। ਮੂਰੀਆਂ ਬਣਾ ਕੇ ਆਪਾਂ ਦੇਖੋ ਤਿਆਰ ਕਰ ਲਈ ਹੈਗੀ। ਇਹ ਫਾਈਨਲ ਲੁੱਕ ਹੈ, ਦੇਖੋ ਕਿੰਨੀ ਸੋਹਣੀ ਆਪਣੀ ਸਲਵਾਰ ਇਹ ਲੱਗ ਰਹੀ ਹੈਗੀ। ਦੇਖੋ, ਇਸ ਤਰ੍ਹਾਂ ਮੈਂ ਫੋਲਡ ਕੀਤੀ ਹੋਈ ਹੈ ਇਹ ਸਲਵਾਰ। ਇਹ ਇਹਦੀ ਪੂਰੀ ਲੁੱਕ ਹੈਗੀ ਸਲਵਾਰ ਦੀ, ਦੇਖੋ, ਦੇਖ ਸਕਦੇ ਹੋ ਤੁਸੀਂ। ਧੰਨਵਾਦ ਜੀ ਵੀਡੀਓ ਦੇਖਣ ਲਈ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਅਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਣ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰ ਲਿਆ ਕਰੋ ਤੇ ਦੋਸਤਾਂ ਨਾਲ ਸ਼ੇਅਰ ਵੀ ਕਰ ਲਿਆ ਕਰੋ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਹਾਡੇ ਵੀਡੀਓ ਕੰਮ ਆਈ ਹੈ ਕਿ ਨਹੀਂ। ਦੱਸ ਸਕਦੇ ਹੋ, ਜੋ ਵੀ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਮੈਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਧੰਨਵਾਦ ਜੀ।